ਕੁੜੀਏ ਕਿਸਮਤ ਪੁੜੀਏ ਨੀ, ਐਨਾ ਤੈਨੂੰ ਪਿਆਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੈਥੋਂ ਵਾਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੈਥੋਂ ਵਾਰ ਦਿਆਂ। ਸ਼ਾਇਦ ਇਹ ਜਿਹੜੇ ਗੀਤ ਬਣੇ ਨੇ, ਸ਼ਾਇਦ ਇਹ ਸ਼ਬਦਾਂ ਦੇ ਵਿੱਚ ਹੀ ਕੈਦ ਰਹਿ ਗਏ ਨੇ। ਗਰਾਊਂਡ ਲੈਵਲ ਤੇ ਜੇ ਅਸੀਂ ਧੀਆਂ ਦੀ ਜ਼ਿੰਦਗੀ ਵੱਲ ਝਾਤ ਮਾਰੀਏ ਤਾਂ ਬਹੁਤ ਸਾਰੀਆਂ ਧੀਆਂ ਤੁਹਾਨੂੰ ਇਸ ਤਰ੍ਹਾਂ ਦੀਆਂ ਮਿਲਣਗੀਆਂ ਜਿਹੜੇ ਮਾਪੇ ਹੁੰਦਿਆਂ ਹੋਇਆਂ ਤੋਂ ਅਨਾਥਾਂ ਦੀ ਜ਼ਿੰਦਗੀ ਜਿਉਂਦੀਆਂ ਨੇ। ਕੁਛ ਇਹੋ ਜਿਹੀਆਂ ਤਿੰਨ ਧੀਆਂ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ। ਬਹੁਤ ਵਧੀਆ ਕਵੀਸ਼ਰ ਨੇ, ਕਵੀਸ਼ਰੀ ਕਰਦੀਆਂ ਨੇ। ਅੱਜ ਲੋੜ ਆ ਤੁਹਾਡੀ ਸਪੋਰਟ ਦੀ। ਗੱਲਾਂ ਬਾਤਾਂ ਕਰਦੇ ਆਂ ਨਾਲ ਦੀ ਨਾਲ, ਭੈਣਾਂ ਆਪਦਾ ਬੱਚੀਆਂ ਐਡਰੈਸ ਵੀ ਦੱਸਣਗੀਆਂ। ਤੇ ਵੱਧ ਤੋਂ ਵੱਧ ਮੇਰੇ ਵੱਲੋਂ ਬੇਨਤੀ ਆ ਕਿ ਆਪਣੇ YouTube channel Ramandeep kaur markhai ਤੇ ਇਹਨਾਂ ਦੀ ਵੀਡੀਓ ਜਿਹੜੀ ਉਹ ਪੋਸਟ ਹੋ ਰਹੀ ਆ, ਇਸੇ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓ ਦੇਖਣ ਲਈ ਤੁਸੀਂ ਜਿਹੜਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਜੇ। ਨਾਲ ਮੇਰੀ ਬੇਨਤੀ ਇਹ ਆ ਕਿ ਇਹਨਾਂ ਬੱਚੀਆਂ ਦੀ ਸਪੈਸ਼ਲੀ ਤੌਰ ਤੇ ਤੁਸੀਂ ਸਪੋਰਟ ਕਰਨੀ ਆ। ਵਿੱਚ ਆਪਾਂ ਭੈਣਾਂ ਦਾ ਕੰਟੈਕਟ ਨੰਬਰ ਮੈਂਸ਼ਨ ਕਰਾਂਗੇ, ਉਸ ਕੰਟੈਕਟ ਨੰਬਰ ਤੇ ਜਾ ਕੇ ਤੁਸੀਂ ਇਹਨਾਂ ਨਾਲ ਗੱਲਬਾਤ ਕਰਨੀ ਆ। ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਧੀਆਂ ਜਿਹੜੀਆਂ ਉਹ ਰਾਜਕੁਮਾਰੀਆਂ ਹੁੰਦੀਆਂ ਤੇ ਉਹਨਾਂ ਨੂੰ ਪਾਲਣ ਦੀ ਜਿਹੜੀ ਹੈਸੀਅਤ ਆ ਉਹ ਰਾਜੇ ਮਹਾਰਾਜਿਆਂ ਵਿੱਚ ਹੁੰਦੀ ਆ। ਪਰ ਕਹਿੰਦੇ ਜਦੋਂ ਰਾਜੇ ਮਹਾਰਾਜੇ ਚਲੇ ਜਾਣ ਤਾਂ ਉਹ ਰਾਜਕੁਮਾਰੀਆਂ ਜਿਹੜੀਆਂ, ਉਹਨਾਂ ਦੀ ਜਿਹੜੀ ਜ਼ਿੰਦਗੀ ਆ ਉਹ ਬਹੁਤ ਵੱਡੀਆਂ ਕਠਿਨਾਈਆਂ ਦੇ ਵਿੱਚ ਆ ਜਾਂਦੀ ਆ। ਆਫ ਕੈਮਰਾ ਤੁਹਾਡੇ ਮੰਮਾ ਦਰਦ ਦੱਸ ਰਹੇ ਸੀ ਤੁਹਾਡਾ ਵੀ ਕਿਵੇਂ ਉਹਨਾਂ ਨੇ ਤੁਹਾਡੀ ਪਾਲਣਾ ਪੋਸਣਾ ਕੀਤੀ, ਕਿਵੇਂ ਤੁਸੀਂ ਵੱਡੇ ਹੋਏ, ਹਨਾ। ਤੇ ਸਭ ਤੋਂ ਵੱਡੀ ਗੱਲ ਹੈ, ਮੈਂ ਤੁਹਾਨੂੰ ਵਧਾਈ ਦਿੰਦੀ ਹਾਂ ਵੀ ਤੁਸੀਂ ਇੱਕ ਗੁਰਸਿੱਖੀ ਲਾਈਨ ਦੇ ਵਿੱਚ ਆ, ਗੁਰਸਿੱਖੀ ਦੇ ਨਾਲ ਜੁੜੇ ਹੋਏ ਆ। ਸੋ ਬਚਪਨ ਤੋਂ ਹੀ ਇਹ ਸ਼ੌਂਕ ਸੀ ਤੁਹਾਨੂੰ?
ਹਾਂਜੀ, ਬਚਪਨ ਤੋਂ ਹੀ ਸ਼ੌਕ ਸੀ।
ਓਕੇ, ਅੱਛਾ, ਬਚਪਨ ਤੋਂ ਇੱਕ ਸ਼ੌਂਕ ਹੀ ਸੀਗਾ ਵੀ ਅਸੀਂ ਕਵੀਸ਼ਰੀ ਕਰਨੀ ਹੈ।
ਨਹੀਂ, ਪਹਿਲਾਂ ਅਸੀਂ ਕੀਰਤਨ ਸਿੱਖਦੇ ਸੀ।
ਹਾਂਜੀ, ਥੋੜਾ ਉੱਚੀ।
ਪਹਿਲਾਂ ਅਸੀਂ ਕੀਰਤਨ ਸਿੱਖਦੇ ਸੀ ਤੇ ਉਸ ਤੋਂ ਬਾਅਦ ਫਿਰ ਅਸੀਂ ਇੱਧਰ ਕਵੀਸ਼ਰੀ ਲਾਈਨ ਵੱਲ ਆਏ ਹਾਂ।
ਠੀਕ ਹੈ ਜੀ। ਤੇ ਆਪਾਂ ਵੀ ਨਾਲ ਹੀ ਕਵੀਸ਼ਰੀ ਕਰਦੇ ਹਾਂ ਜੀ?
ਹਾਂਜੀ।
ਠੀਕ ਹੈ। ਪਹਿਲਾਂ ਮੈਂ ਕਹਿੰਦੀ ਹਾਂ ਆਪਾਂ ਵੀਡੀਓ ਸ਼ੁਰੂ ਕਰਨ ਦੇ ਨਾਲ ਨਾਲ ਪਹਿਲਾਂ ਆਪਾਂ ਕਿਸੇ ਇੱਕ ਸ਼ਬਦ ਦੇ ਨਾਲ ਸੰਬੋਧਿਤ ਹੋਈਏ ਵੀ ਕਵੀਸ਼ਰੀ ਦੀਆਂ ਕੋਈ ਚੰਦ ਲਾਈਨਾਂ ਸਾਂਝੀਆਂ ਕਰੋ।
ਹਾਂਜੀ।
ਹੋ ਜਦ ਵੀ ਧਰਮ ਦਾ ਕਿਤੇ ਵਿਰੋਧ ਹੋਇਆ, ਜਾਨਾਂ ਹੱਸ ਕੇ ਵਾਰੀਆਂ ਖਾਲਸੇ ਨੇ। ਗੁਰੂ ਗ੍ਰੰਥ ਤੇ ਪੰਥ ਦੀ ਸ਼ਾਨ ਬਦਲੇ, ਲਾਈਆਂ ਅਰਸ਼ੀ ਉਡਾਰੀਆਂ ਖਾਲਸੇ ਨੇ।
ਓ ਸਿਦਕ ਸਬਰ ਤੇ ਅਣਖ ਦੀ ਲੈ ਗੁੜ੍ਹਤੀ, ਦੇਹਾਂ ਫੇਰ ਹੀ ਤਾਰੀਆਂ ਖਾਲਸੇ ਨੇ। ਮੌਤ ਖਾਲਸੇ ਤੋਂ ਜੀਵਨ ਮੰਗਦੀ ਐ, ਤੇਗਾਂ ਮੌਤ ਨੂੰ ਮਾਰੀਆਂ ਖਾਲਸੇ ਨੇ।
ਹੋ ਜਦ ਵੀ ਧਰਮ ਦਾ ਕਿਤੇ ਵਿਰੋਧ ਹੋਇਆ, ਜਾਨਾਂ ਹੱਸ ਕੇ ਵਾਰੀਆਂ ਖਾਲਸੇ ਨੇ। ਗੁਰੂ ਗ੍ਰੰਥ ਤੇ ਪੰਥ ਦੀ ਸ਼ਾਨ ਬਦਲੇ, ਲਾਈਆਂ ਅਰਸ਼ੀਂ ਉਡਾਰੀਆਂ ਖਾਲਸੇ ਨੇ।
ਓ ਸਿਦਕ ਸਬਰ ਤੇ ਅਣਖ ਦੀ ਲੈ ਗੁੜ੍ਹਤੀ, ਦੇਹਾਂ ਫੇਰ ਹੀ ਤਾਰੀਆਂ ਖਾਲਸੇ ਨੇ। ਮੌਤ ਖਾਲਸੇ ਤੋਂ ਜੀਵਨ ਮੰਗਦੀ ਐ, ਤੇਗਾਂ ਮੌਤ ਨੂੰ ਮਾਰੀਆਂ ਖਾਲਸੇ ਨੇ।
ਜਿਉਣਾ ਯੋਧਿਆਂ ਦਾ ਮਰਦਾਂ ਵਾਂਗ ਮਰਨਾ, ਮੁੱਢੋਂ ਰਿਹਾ ਨਿਸ਼ਾਨਾ ਏ ਖਾਲਸੇ ਦਾ। ਚੜ੍ਹਦੀ ਕਲਾ ਸਰਬੱਤ ਦੇ ਭਲੇ ਵਾਲਾ, ਭਲੇ ਵਾਲਾ ਸਿੰਘੋ ਭਲੇ ਵਾਲਾ, ਉੱਚਾ ਸੁੱਚਾ ਤਰਾਨਾ ਏ ਖਾਲਸੇ ਦਾ।
ਓ ਸੀਸ ਤਲੀ ਦਰਿਆ ਦੀ ਗਲੀ ਜਾਣਾ, ਰੱਬੀ ਰੂਪ ਦੀਵਾਨਾ ਏ ਖਾਲਸੇ ਦਾ। ਇਹਦੀ ਘੁੱਟ ਪੀ ਕੇ ਚਿੜੀਆਂ ਬਾਜ ਮਾਰੇ, ਅੰਮ੍ਰਿਤਮਈ ਖਜ਼ਾਨਾ ਏ ਖਾਲਸੇ ਦਾ।
ਸ਼ਾਂਤਮਈ ਰਹਿਣਾ ਨਿਰਾ ਸਿੱਖਿਆ ਨਹੀਂ, ਲੜੇ ਖਾਲਸਾ ਤੇਗ ਦੀ ਧਾਰ ਬਣ ਕੇ। ਇਹਨੂੰ ਪਿਤਾ ਦਸ਼ਮੇਸ਼ ਨੇ ਸਾਜਿਆ ਏ, ਸਾਜਿਆ ਏ, ਓ ਸਿੰਘੋ ਸਾਜਿਆ ਏ। ਇਹਨੂੰ ਪਿਤਾ ਦਸ਼ਮੇਸ਼ ਨੇ ਸਾਜਿਆ ਏ, ਚੜ੍ਹੇ ਖਾਲਸਾ ਜੀ ਜੁਝਾਰ ਬਣ ਕੇ।
ਓ ਸੁੱਚਾ ਫੁੱਲ ਗੁਲਾਬ ਦਾ ਮਿੱਤਰਾਂ ਲਈ, ਡੰਗੇ ਵੈਰੀਆਂ ਨੂੰ ਤਿੱਖਾ ਧਾਰ ਬਣ ਕੇ। 1.25 ਲੱਖ ਨਾਲ ਖਾਲਸਾ ਲੜੇ ਕੱਲਾ, ਗੱਜੇ ਜੰਗ ਵਿੱਚ ਸ਼ਾਹ ਸਵਾਰ ਬਣ ਕੇ।
ਚਰੇ ਚਰਖੜੀ ਆਲਿਆ ਚੀਰ ਛੱਡੇ, ਓ ਜੋਧੇ ਚੀਰ ਛੱਡੇ। ਚਰੇ ਚਰਖੜੀ ਆਲਿਆ ਚੀਰ ਛੱਡੇ, ਬੰਦ ਬੰਦ ਕਟਵਾਏ ਤੇ ਖਾਲਸੇ ਨੇ। ਇੱਟਾਂ ਹੱਡੀਆਂ ਮੱਚਦਾ ਲਾ ਗਾਰਾ, ਕੌਮੀ ਮਹਿਲ ਬਣਾਏ ਤੇ ਖਾਲਸੇ ਨੇ।
ਓ ਸ਼ਾਨ ਖਾਲਸੇ ਦੀ ਉੱਚੀ ਜੱਗ ਨਾਲੋਂ, ਸੀਸ ਤਲੀ ਟਿਕਾਏ ਤੇ ਖਾਲਸੇ ਨੇ। ਧਰਤੀ ਕੰਬੀ, ਅਸਮਾਨ ਵੀ ਡੋਲ ਗਿਆ, ਅਟਕ ਜਾਏ ਅਟਕਾਏ ਤੇ ਖਾਲਸੇ ਨੇ।
ਹੋ ਬਿਜਲੀ ਅਜੇ ਵੀ ਸਿੰਘਾਂ ਦੀ ਤੇਗ ਅੰਦਰ, ਬਿਜਲੀ ਅਜੇ ਵੀ ਸਿੰਘਾਂ ਦੀ ਤੇਗ ਅੰਦਰ, ਅਣਖ ਅਜੇ ਵੀ ਖੰਡਾ ਏ ਖਾਲਸੇ ਦਾ। ਧਰਤੀ ਪੂਜਦੀ, ਅਰਸ਼ ਵੀ ਕਰੇ ਸਜਦਾ, ਉੱਚਾ ਝੁੱਲਦਾ ਝੰਡਾ ਏ ਖਾਲਸੇ ਦਾ।
ਜਿੱਥੇ ਸੱਚ ਤੇ ਝੂਠ ਦੀ ਪਰਖ ਹੋਵੇ, ਬੋਲ ਤੋਲ ਦਾ ਖੰਡਾ ਏ ਖਾਲਸੇ ਦਾ। ਜਿੱਥੇ ਮਸਤ ਜਗੀਰ ਨੂੰ ਮਿਲੇ ਚਾਨਣ, ਉੱਚਾ ਝੁੱਲਦਾ ਝੰਡਾ ਏ ਖਾਲਸੇ ਦਾ। ਉੱਚਾ ਝੁੱਲਦਾ ਝੰਡਾ ਏ ਖਾਲਸੇ ਦਾ। ਉੱਚਾ ਝੁੱਲਦਾ ਝੰਡਾ ਏ ਖਾਲਸੇ ਦਾ।
ਵਾਹਿਗੁਰੂ ਜੀ, ਕਿੱਡੀ ਸੁਰੀਲੀ ਆਵਾਜ਼ ਆ ਇਹਨਾਂ ਬੱਚੀਆਂ ਦੀ। ਹੁਣ ਇਸ ਵੀਡੀਓ ਪਾਉਣ ਦਾ ਇੱਕ ਹੀ ਮਕਸਦ ਹੈ ਕਿ ਇਹ ਜਿਹੜੀਆਂ ਧੀਆਂ, ਜੇ ਇਹਨਾਂ ਦੀ ਦਰਦ ਕਹਾਣੀ ਸੁਣੀ ਜਾਵੇ ਤਾਂ ਮੈਨੂੰ ਲੱਗਦਾ ਕਿ ਹਰ ਅੱਖ ਦੇ ਵਿੱਚੋਂ ਅੱਜ ਹੰਝੂ ਵਹਿਣਗੇ। ਤਿੰਨ ਭੈਣਾਂ ਨੇ, ਮਾਂ ਇਕੱਲੀ ਸਿੰਗਲ ਮਦਰ ਪਾਲ ਰਹੀ ਆ, ਭੈਣ ਜੀ ਹੁਰਾਂ ਦੇ ਦੱਸਣ ਮੁਤਾਬਕ, ਕਿਉਂਕਿ ਇੱਕ ਪਾਸੇ ਦੀ ਸੱਚਾਈ ਆ। ਜੇ ਕਿਤੇ ਉਹ ਵੀਰ ਵੀ ਸਾਡੀ ਵੀਡੀਓ ਨੂੰ ਦੇਖੇ, ਸੁਣੇ, ਉਹ ਵੀ ਜ਼ਰੂਰ ਸਾਡੇ ਨਾਲ ਰਾਬਤਾ ਕਾਇਮ ਕਰੇ, ਕਿਉਂਕਿ ਇੱਕ ਸੱਚ ਇਹ ਆ, ਦੂਸਰਾ ਸੱਚ ਉਸ ਪਾਸੇ ਪਤਾ ਹੋਊਗਾ, ਹਨਾ? ਤੇ ਇਹਨਾਂ ਦੇ ਦੱਸਣ ਮੁਤਾਬਕ ਜਿਹੜਾ ਇਹਨਾਂ ਦਾ ਫਾਦਰ ਸਾਹਿਬ ਆ, ਉਹ ਇਹਨਾਂ ਨੂੰ ਛੱਡ ਕੇ ਚਲਾ ਗਿਆ। ਕਿਸੇ ਔਰਤ ਦੇ ਲਿਵਿੰਗ 'ਚ ਰਹਿੰਦਾ ਸੀ, ਫਿਰ ਉਹਨੇ ਉਸ ਔਰਤ ਦੇ ਨਾਲ ਜਿਹੜੀ ਮੈਰਿਜ ਕਰਵਾ ਲਈ। ਅੱਜ ਇਕੱਲੀ ਮਾਂ ਇਹਨਾਂ ਤਿੰਨਾਂ ਧੀਆਂ ਦਾ ਪਾਲਣ ਪੋਸ਼ਣ ਕਰ ਰਹੀ ਆ ਤੇ ਧੀਆਂ ਕਵੀਸ਼ਰੀ ਬੜੀ ਵਧੀਆ ਕਰਦੀਆਂ ਨੇ। ਭੈਣ ਹੁਰਾਂ ਵੱਲੋਂ ਦੱਸਿਆ ਗਿਆ, ਕਹਿੰਦੇ ਭੈਣ ਜੀ, ਬੜਾ ਲੰਮਾ ਸਮਾਂ ਹੋ ਗਿਆ ਤੁਹਾਡਾ ਅਸੀਂ ਕੰਟੈਕਟ ਨੰਬਰ ਲੱਭ ਰਹੇ ਸੀ, ਸਾਨੂੰ ਤੁਹਾਡਾ ਫੋਨ ਨੰਬਰ ਨਹੀਂ ਮਿਲਿਆ। ਸਾਨੂੰ ਇਹ ਸੀ ਕਿ ਅਸੀਂ ਭੈਣ ਕੋਲੇ ਜ਼ਰੂਰ ਜਾ ਕੇ ਆਪਦਾ ਦੁੱਖ ਰੋਈਏ। ਸੱਚੀ ਜਦੋਂ ਇਹ ਇਸ ਤਰ੍ਹਾਂ ਦੀਆਂ ਧੀਆਂ, ਮਾਵਾਂ, ਭੈਣਾਂ ਆਉਂਦੀਆਂ ਨੇ, ਬੜਾ ਦਰਦ ਹੁੰਦਾ। ਤੁਹਾਨੂੰ ਪਤਾ ਕਿ ਮੈਂ ਸੋਸ਼ਲ ਮੀਡੀਆ ਤੇ ਬਹੁਤ ਘੱਟ ਜਿਹੜੇ ਕੇਸ ਆ ਉਹਨਾਂ ਦੀਆਂ ਵੀਡੀਓ ਵਾਇਰਲ ਕਰਦੀ, ਕਿਉਂਕਿ ਰਿਸ਼ਤੇ ਇਹੋ ਜਿਹੇ ਸੰਜੀਦਗੀ ਭਰੇ ਹੁੰਦੇ ਆ ਨਾ, ਇਹਨਾਂ ਰਿਸ਼ਤਿਆਂ ਨੂੰ ਕਈ ਵਾਰ ਵੀਡੀਓ ਤੋੜ ਵੀ ਦਿੰਦੀਆਂ ਨੇ। ਪਰ ਇਹਨਾਂ ਧੀਆਂ ਦੀ ਜਿਹੜੀ ਵੀਡੀਓ ਵਾਇਰਲ ਕਰਨ ਦਾ ਇੱਕ ਹੀ ਮਕਸਦ ਆ ਕਿ ਇਹ ਧੀਆਂ ਕਹਿੰਦੀਆਂ ਅਸੀਂ ਦਸਾਂ ਨੌਹਾਂ ਦੀ ਕਿਰਤ ਆ ਜਿਹੜੀ ਉਹ ਕਮਾ ਕੇ ਖਾਣੀ ਚਾਹੁੰਦੀਆਂ, ਅਸੀਂ ਆਪਦੀ ਕਿਰਤ ਦਸਾਂ ਨੌਹਾਂ ਦੀ ਕਰਨੀ ਚਾਹੁੰਦੀਆਂ, ਅਸੀਂ ਕਵੀਸ਼ਰੀ ਕਰਦੀਆਂ। ਸੋ ਇਹਨਾਂ ਨੂੰ ਵੱਧ ਤੋਂ ਵੱਧ ਮੈਂ ਜਿੰਨੇ ਵੀ ਮੇਰੇ ਸਤਿਕਾਰਯੋਗ ਦਲ ਆ, ਪੰਥਕ ਦਲ ਆ, ਜਿੰਨੇ ਵੀ ਬੁੱਢਾ ਦਲ, ਤਰਨਾ ਦਲ, ਸਾਰੇ ਦਲਾਂ ਨੂੰ ਬੇਨਤੀ ਕਰਦੀ ਆ, ਸ਼੍ਰੋਮਣੀ ਕਮੇਟੀ ਨੂੰ ਬੇਨਤੀ ਕਰਦੀ ਆ, ਵੱਖ-ਵੱਖ ਗੁਰਦੁਆਰਿਆਂ ਦੀਆਂ ਪ੍ਰਬੰਧਕ ਕਮੇਟੀਆਂ ਨੂੰ ਬੇਨਤੀ ਕਰਦੀ ਆ ਵੀ ਕਿਤੇ ਵੀ ਪ੍ਰੋਗਰਾਮ ਹੋਵੇ, ਇਹਨਾਂ ਧੀਆਂ ਨੂੰ ਸਮਾਂ ਜ਼ਰੂਰ ਦਿੱਤਾ ਜਾਵੇ, ਕਿਉਂਕਿ ਜੇ ਇਹ ਕਵੀਸ਼ਰੀ ਕਰਨ ਜਾਣਗੀਆਂ, ਚਾਰ ਪੈਸੇ ਕਮਾ ਕੇ ਲਿਆਉਣਗੀਆਂ, ਤਾਂ ਇਹਨਾਂ ਦੀ ਪੜ੍ਹਾਈ ਵੀ ਹੋ ਜੂਗੀ, ਇਹਨਾਂ ਦੇ ਘਰ ਦਾ ਚੁੱਲ੍ਹਾ ਵੀ ਚੱਲੂਗਾ, ਇਹ ਨਾਲ ਨਾਲ ਆਪਦੀ ਛੋਟੀ ਭੈਣ ਨੂੰ ਵੀ ਪੜ੍ਹਾ ਸਕਦੀਆਂ, ਮਾਂ ਦੀ ਦੇਖ ਰੇਖ ਵੀ ਕਰ ਸਕਦੀਆਂ। ਸੋ ਇੱਕ ਗੱਲ ਹੋਰ, ਇਹਨਾਂ ਦੀ ਛੋਟੀ ਭੈਣ ਆ ਜਿਹੜੀ ਛੋਟੀ ਬੱਚੀ ਆ, ਉਹ ਜਿਹੜੀ ਤਬਲੇ ਦਾ ਰਿਆਜ਼ ਕਰ ਰਹੀ ਆ ਤੇ ਭੈਣ ਵੱਲੋਂ ਦੱਸਿਆ ਗਿਆ ਕਿ ਤਬਲਾ ਫਿਰ ਇਹਨਾਂ ਨੂੰ ਰੈਂਟ ਤੇ ਲੈ ਕੇ ਜਾਣਾ ਪੈਂਦਾ ਜਦੋਂ ਕਿਤੇ ਪ੍ਰੋਗਰਾਮ ਲਾਉਣ ਜਾਣਾ ਹੁੰਦਾ। ਸੋ ਜੇ ਮੇਰਾ ਕੋਈ ਵੀ ਦਾਨੀ ਵੀਰ ਇਹਨਾਂ ਦੀ ਸਪੋਰਟ ਕਰ ਸਕਦਾ, ਤਬਲੇ ਦੀ ਸਪੋਰਟ ਕਰ ਸਕਦਾ, ਤਾਂ ਜ਼ਰੂਰ ਇਹਨਾਂ ਭੈਣਾਂ ਦੀ ਜਿਹੜੀ ਸਪੋਰਟ ਕੀਤੀ ਜਾਵੇ। ਨਾਲ ਦੀ ਨਾਲ ਆਪਾਂ ਹੋਰ ਗੱਲਾਂ ਬਾਤਾਂ ਕਰਦੇ ਆ ਇਹਨਾਂ ਨਾਲ, ਦਿਲ ਦੀਆਂ ਗੱਲਾਂ ਨੇ, ਦਿਲ ਦੇ ਵਲਵਲੇ ਨੇ ਇਹਨਾਂ ਦੇ। ਅੱਛਾ, ਫਿਰ ਬੇਟੇ ਜਦੋਂ ਤੁਸੀਂ ਕਵੀਸ਼ਰੀ ਕਰਨ ਜਾਂਦੇ ਆ, ਕਾਫੀ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ ਹੋਊ, ਕਾਹਤੇ ਜਾਂਦੇ ਆ, ਕਾਹਤੇ ਆਉਂਦੇ ਆ?
ਹਾਂਜੀ, ਬਹੁਤ ਮਤਲਬ ਮੁਸ਼ਕਲ ਆਉਂਦੀ ਆ ਕਦੇ ਵਾਰ ਮੌਸਮ ਖਰਾਬ ਦਾ ਕਰਕੇ, ਫਿਰ ਸਕੂਟਰੀ 'ਤੇ ਔਖਾ ਹੋ ਜਾਂਦਾ ਇੱਦਾਂ ਜਾਣਾ।
ਸਕੂਟਰੀ ਤੇ ਜਾਣਾ ਔਖਾ ਹੋ ਜਾਂਦਾ। ਅੱਛਾ, ਜਦੋਂ ਤੁਸੀਂ ਗੁਰੂ ਘਰਾਂ ਦੇ ਵਿੱਚ ਜਾਂ ਕਿਤੇ ਵੀ ਸਮਾਗਮ ਕਰਦੇ ਹੋ ਤੇ ਤੁਹਾਨੂੰ ਕੋਈ ਉੱਥੇ ਕਿਸੇ ਸਮੱਸਿਆ ਦਾ ਸਾਹਮਣਾ ਤਾਂ ਨਹੀਂ ਕਰਨਾ ਪੈਂਦਾ?
ਹਾਂਜੀ।
ਕੋਈ ਐਂ ਤਾਂ ਨਹੀਂ ਕਹਿੰਦਾ ਲੈ ਜੀ ਇਹ ਕੁੜੀਆਂ ਇਹ ਤੁਰ ਪਈਆਂ ਜਾਂ ਕੋਈ ਇਸ ਤਰ੍ਹਾਂ ਦੀਆਂ ਗੱਲਾਂ?
ਨਹੀਂ, ਇਸ ਤਰ੍ਹਾਂ ਤਾਂ ਨਹੀਂ ਹੁੰਦਾ।
ਓਕੇ
ਮਤਲਬ ਜਦੋਂ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਉੱਥੋਂ ਤਾਂ ਬਹੁਤ ਸਤਿਕਾਰ ਮਿਲਦਾ ਆ।
ਜੀ।
ਹਾਂਜੀ, ਉੱਥੇ ਤਾਂ ਨਹੀਂ ਇੱਦਾਂ ਦੀ ਕੋਈ ਮੁਸ਼ਕਿਲ ਆਉਂਦੀ।
ਓਕੇ, ਤੇ ਤੁਹਾਡੇ ਮੰਮਾ ਦੱਸ ਰਹੇ ਸੀ ਵੀ ਤੁਹਾਡਾ ਇੱਕ ਕੋਈ ਅਕਾਊਂਟ ਬਣਿਆ, ਉਹ ਅਕਾਊਂਟ ਦਾ ਕੀ ਨਾਮ ਆ ਤੁਹਾਡਾ? ਇੰਸਟਾਗ੍ਰਾਮ ਤੇ ਅਕਾਊਂਟ ਬਣਾਇਆ ਜਾਂ ਫੇਸਬੁੱਕ ਤੇ?
ਨਹੀਂ, ਇੰਸਟਾਗ੍ਰਾਮ 'ਤੇ ਅਕਾਊਂਟ ਆ।
ਕੀ ਨਾਮ ਆ ਤੁਹਾਡੇ ਉਸ ਅਕਾਊਂਟ ਦਾ?
ਉਹ ਅਕਾਊਂਟ ਦਾ ਨਾਮ ਆ ਨਵਦੀਪ ਕੌਰ ਖਾਲਸਾ, ਮਤਲਬ ਮੇਰੀ ਛੋਟੀ ਭੈਣ ਦੇ ਨਾਮ 'ਤੇ ਅਕਾਊਂਟ ਬਣਾਇਆ ਹੋਇਆ। ਉੱਤੇ ਸਾਡੀਆਂ ਸਾਰੀਆਂ ਕਵਿਸ਼ਰੀ ਵਾਲੀਆਂ ਵੀਡੀਓਜ਼, ਕੀਰਤਨ ਨਾਲ ਰਿਲੇਟਡ ਸਾਰੀਆਂ ਵੀਡੀਓਜ਼ ਆ ਅਪਲੋਡ ਕੀਤੀਆਂ ਹੋਈਆਂ ਆ।
ਓਕੇ, ਅੱਛਾ, ਇਹਨਾਂ ਵੱਲੋਂ ਕੀ ਨਾਮ ਕੀ ਦੱਸਿਆ ਗਿਆ ਬੇਟੀ ਦਾ?
ਨਵਦੀਪ ਕੌਰ ਖਾਲਸਾ।
ਨਵਦੀਪ ਕੌਰ ਖਾਲਸਾ ਜਿਹੜਾ ਇੰਸਟਾਗ੍ਰਾਮ ਇਹਨਾਂ ਦੀ ਆਈਡੀ ਆ, ਉਸ ਆਈਡੀ ਨੂੰ ਵੱਧ ਤੋਂ ਵੱਧ ਤੁਸੀਂ ਫੋਲੋ ਕਰੋ। ਉੱਥੇ ਇਹਨਾਂ ਦੀਆਂ ਕਵੀਸ਼ਰੀ ਵੀਡੀਓ ਵੀ ਨੇ, ਨਾਲ ਇਹਨਾਂ ਦੀਆਂ ਜਿਹੜੀਆਂ ਕੀਰਤਨ ਦੀਆਂ ਵੀਡੀਓ ਵੀ ਜਿਹੜੀਆਂ ਉਹਨਾਂ ਦੇ ਨਾਲ ਨੇ, ਤੁਸੀਂ ਉਹਨਾਂ ਨੂੰ ਦੇਖ ਸਕਦੇ ਹੋ। ਦੇਖੋ, ਅੱਜ ਅਸੀਂ ਕਹਿੰਦੇ ਹਾਂ ਕਿ ਸਾਡੇ ਬੱਚੇ ਕੁਰਾਹੇ ਪੈ ਗਏ, ਸਾਡੀਆਂ ਬੱਚੀਆਂ ਘਰਾਂ ਤੋਂ ਭੱਜਣ ਲੱਗ ਗਈਆਂ, ਵਿਆਹ ਕਰਾਉਣ ਲੱਗ ਗਈਆਂ, ਮਾੜੀ ਸੰਗਤ 'ਚ ਪੈ ਗਈਆਂ, ਕਲੱਬਾਂ 'ਚ ਜਾਣ ਲੱਗ ਗਈਆਂ, ਹਨਾ। ਅਸੀਂ ਕਹਿੰਦੇ ਹਾਂ ਸਾਡੀਆਂ ਬੇਟੀਆਂ ਵੀ ਨਸ਼ੇ ਦੀਆਂ ਆਦੀ ਹੋਣ ਲੱਗ ਗਈਆਂ। ਪਰ ਸੰਗਤ ਜੀ, ਮੈਂ ਇੱਕ ਤੁਹਾਨੂੰ ਸਵਾਲ ਕਰਦੀ ਹਾਂ, ਤੁਹਾਡੇ ਅੱਗੇ ਇੱਕ ਸਵਾਲ ਰੱਖਦੀ ਹਾਂ। ਜੇ ਇਸ ਤਰ੍ਹਾਂ ਦੀਆਂ ਧੀਆਂ, ਭੈਣਾਂ, ਬੱਚੀਆਂ ਸਾਡੀਆਂ ਜਿਹੜੀਆਂ ਕਿ ਗੁਰਸਿੱਖੀ ਦੇ ਰਾਹ ਤੇ ਚੱਲੀਆਂ ਨੇ, ਗੁਰਸਿੱਖੀ ਦੀ ਗੱਲ ਕਰਦੀਆਂ ਨੇ, ਅਸੀਂ ਉਹ ਵੀਡੀਓ ਦੇਖਣੀਆਂ ਪਸੰਦ ਕਰਦੇ ਹਾਂ ਜਿਹਤੇ ਅੱਧ ਨੰਗੇ ਕੱਪੜੇ ਪਾਏ ਹੁੰਦੇ ਆ, ਚੱਕਵੇਂ ਜਿਹੇ ਗਾਣੇ ਲਾਏ ਹੁੰਦੇ ਆ। ਪਰ ਜਦੋਂ ਕਵੀਸ਼ਰੀ ਦੀਆਂ ਵੀਡੀਓ ਆਉਂਦੀਆਂ ਨੇ, ਉਹਨਾਂ ਵੀਡੀਓ ਨੂੰ ਅਕਸਰ ਹੀ ਅਸੀਂ ਸਕਿੱਪ ਕਰ ਦਿੰਦੇ ਹਾਂ, ਅੱਗੇ ਲੰਘਾ ਦਿੰਦੇ ਹਾਂ, ਜਾਂ ਅਸੀਂ ਨੀਚੇ ਕਮੈਂਟਾਂ ਦੇ ਵਿੱਚ ਉਹਨਾਂ ਨੂੰ ਟਰੋਲ ਕਰਦੇ ਹਾਂ, ਜਿਹਦੇ ਨਾਲ ਉਹਨਾਂ ਬੱਚਿਆਂ ਦਾ ਮਨੋਬਲ ਡਿੱਗਦਾ ਉੱਠਣ ਦੀ ਬਜਾਏ। ਸੋ ਮੈਂ ਇੱਕ ਗੱਲ ਕਹਿੰਦੀ, ਜੇ ਤੁਸੀਂ ਸੱਚੇ ਸਿੱਖ ਹੋ ਤੇ ਤੁਸੀਂ ਸਿੱਖ ਪੰਥ ਨੂੰ ਪਿਆਰ ਕਰਦੇ ਹੋ, ਸਿੱਖ ਉਹ ਮਰਜੀਵੜਿਆਂ ਦੀ ਕੌਮ ਆ ਜਿਹੜੇ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਦੀਆਂ ਰਾਖੀਆਂ ਕਰਦੇ, ਆਪਣੀਆਂ ਦੀਆਂ ਤਾਂ ਕਰਨੀਆਂ। ਜਿਨ੍ਹਾਂ ਨੇ ਗਜ਼ਨੀ ਦੇ ਬਾਜ਼ਾਰ ਚੋਂ ਧੀਆਂ ਭੈਣਾਂ ਟਕੇ ਟਕੇ ਨੂੰ ਵਿਕਦੀਆਂ ਛਡਵਾ ਕੇ ਲਿਆਂਦੀਆਂ ਸੀ। ਅੱਜ ਤਾਂ ਫੇਰ ਗੱਲ ਸਾਡੀ ਕੌਮ ਦੀ ਆ, ਅੱਜ ਤਾਂ ਫੇਰ ਗੱਲ ਸਾਡੇ ਬੱਚਿਆਂ ਦੀ ਆ। ਸੋ ਇਹਨਾਂ ਬੱਚੀਆਂ ਨੂੰ ਪ੍ਰਮੋਟ ਕਰੋ ਵੱਧ ਤੋਂ ਵੱਧ, ਵੱਧ ਤੋਂ ਵੱਧ ਇਹਨਾਂ ਬੱਚੀਆਂ ਦਾ ਸਹਾਰਾ ਬਣੋ। ਕਿਤੇ ਵੀ ਕੋਈ ਵੀ ਸਮਾਗਮ ਹੁੰਦਾ, ਬਹੁਤੇ ਸਮਾਗਮਾਂ ਦੀ ਮੈਂ ਗੱਲ ਨਹੀਂ ਕਰਦੀ, ਮੱਸਿਆ ਦਾ ਦਿਹਾੜਾ ਆਉਂਦਾ, ਪੂਰਨਮਾਸ਼ੀ ਦਾ ਦਿਹਾੜਾ ਆਉਂਦਾ, ਸੰਗਰਾਂਦ ਦਾ ਪਵਿੱਤਰ ਦਿਹਾੜਾ ਆਉਂਦਾ, ਉੱਥੇ ਜ਼ਰੂਰ ਇਹਨਾਂ ਬੱਚੀਆਂ ਨੂੰ ਮੌਕਾ ਦਿਆ ਕਰੋ, ਕਿਉਂਕਿ ਇਹਨਾਂ ਬੱਚੀਆਂ ਦੇ ਘਰ ਦੇ ਜਿਹੜੇ ਹਾਲਾਤ ਆ ਨਾ, ਉਹ ਬਹੁਤੇ ਵਧੀਆ ਨਹੀਂ, ਤਰਸਯੋਗ ਹਾਲਾਤ ਨੇ। ਤੁਸੀਂ ਦੇਖੋ, ਜਿਹੜੇ ਘਰ ਦੇ ਵਿੱਚ ਜਵਾਨ ਤਿੰਨ ਧੀਆਂ ਹੋਣ, ਚੌਥੀ ਮਾਂ ਹੋਵੇ, ਕਮਾਉਣ ਵਾਲਾ ਕੋਈ ਨਾ ਹੋਵੇ। ਤੇ ਮੈਂ ਵੀ ਮੈਨੂੰ ਦੱਸ ਰਹੇ ਸੀ ਭੈਣ ਜੀ ਆਫ ਕੈਮਰਾ, ਕਹਿੰਦੇ ਕਿ 2 ਕੁ ਮਰਲੇ ਜਗ੍ਹਾ ਜਿਹੜੀ ਰਿਹਾਇਸ਼ੀ ਆ ਇਹਨਾਂ ਦੀ। ਸੋ ਮੈਂ ਇਹੀ ਬੇਨਤੀ, ਮਦਰ ਉਹਨਾਂ ਦੇ ਹੁਣ ਵੀ ਆਫ ਕੈਮਰਾ ਬੈਠੇ ਰੋ ਰਹੇ ਨੇ। ਸੋ ਮੇਰੀ ਬੇਨਤੀ ਇਹ ਆ ਕਿ ਇਹ ਨਾ ਸੋਚਿਓ ਕਿ ਕਿਸੇ ਦੀ ਧੀ ਭੈਣ ਆ, ਇਹ ਸੋਚਿਓ ਕਿ ਇਹ ਧੀਆਂ ਸਾਡੀਆਂ, ਸਾਡੇ ਸਿੱਖਾਂ ਦੀਆਂ ਧੀਆਂ ਨੇ। ਇਹਨਾਂ ਧੀਆਂ ਦੀ ਜ਼ਰੂਰ ਤੁਸੀਂ ਸਾਰੇ ਜਾਣੇ ਸਪੋਰਟ ਕਰੋ ਤਾਂ ਜੋ ਇਹ ਧੀਆਂ ਅੱਗੇ ਆ ਸਕਣ, ਕੀਰਤਨ ਦੇ ਵਿੱਚ ਇਹ ਹੋਰ ਉੱਚੀਆਂ ਬੁਲੰਦੀਆਂ ਛੂਹਣ, ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਸਾਡੇ ਪੰਜਾਬ ਦਾ ਨਾਂ ਰੋਸ਼ਨ ਕਰਨ, ਉਸ ਮਾਂ ਦਾ ਨਾਂ ਰੋਸ਼ਨ ਕਰਨ ਜਿਹੜੀ ਮਾਂ ਨੇ ਦਸੀਹੇ ਝੱਲ ਕੇ ਇਹਨਾਂ ਨੂੰ ਪਾਲਿਆ। ਸੋ ਨਾਲ ਦੀ ਨਾਲ ਬੇਟੇ, ਮੈਂ ਤੁਹਾਨੂੰ ਬੇਨਤੀ ਕਰਦੀ ਹਾਂ ਵੀ ਤੁਸੀਂ ਆਪਣਾ ਕੋਈ ਕੰਟੈਕਟ ਨੰਬਰ ਜ਼ਰੂਰ ਦੱਸੋ ਇਹਦੇ ਵਿੱਚ, ਵੀ ਲੋਕ ਤੁਹਾਡੇ ਨਾਲ ਰਾਬਤਾ ਕਿਹੜੇ ਨੰਬਰ ਤੇ ਕਰਨ।
ਹਾਂਜੀ, ਸਾਡਾ ਕੰਟੈਕਟ ਨੰਬਰ ਆ 9872363946। ਇਹੀ ਸਾਡਾ ਨੰਬਰ ਆ, ਮਤਲਬ ਇਹ ਹੁਣ ਚੱਲਦਾ।
98723
63946।
63946 ਇਹਨਾਂ ਦਾ ਕੰਟੈਕਟ ਨੰਬਰ ਆ, 98723 63946। ਅੱਛਾ, ਜਾਂਦੇ ਜਾਂਦੇ ਬਸ ਇੱਕ ਛੋਟਾ ਜਿਹਾ ਸ਼ਬਦ।
ਹਾਂਜੀ।
ਜ਼ਰੂਰ ਕਵੀਸ਼ਰੀ ਦੇ ਰਾਹੀਂ ਚੰਦ ਬੋਲ ਸਾਂਝੇ ਕਰੋ।
ਝੂਠ ਨੂੰ ਤਾਂ ਪਾਲਾ ਹੁੰਦਾ ਚਾਰੇ ਪਾਸਿਆਂ ਦਾ, ਕਦੇ ਸੱਚ ਨੂੰ ਨੀ ਡਰ ਹੁੰਦਾ ਰਾਖੀ ਦਾ। ਝੂਠ ਨੂੰ ਤਾਂ ਪਾਲਾ ਹੁੰਦਾ ਚਾਰੇ ਪਾਸਿਆਂ ਦਾ, ਕਦੇ ਸੱਚ ਨੂੰ ਨੀ ਡਰ ਹੁੰਦਾ ਰਾਖੀ ਦਾ।
ਇੱਜ਼ਤਾਂ ਬਚਾਉਣ ਲਈ ਜੋ ਜਿੰਦ ਜਾਨ ਵਾਰ ਦਿੰਦੇ, ਅਣਖੀ ਤਾਂ ਉਹਨਾਂ ਨੂੰ ਹੀ ਆਖੀਦਾ। ਇੱਜ਼ਤਾਂ ਬਚਾਉਣ ਲਈ ਜੋ ਜਿੰਦ ਜਾਨ ਵਾਰ ਦਿੰਦੇ, ਅਣਖੀ ਤਾਂ ਉਹਨਾਂ ਨੂੰ ਹੀ ਆਖੀਦਾ।
ਉਹਨਾਂ ਦੀ ਗੈਰਤ ਯਾਰੋ ਖੰਭ ਲਾ ਕੇ ਉੱਡ ਜਾਂਦੀ, ਮੁੱਲ ਪਾ ਲੈਂਦੇ ਨੇ ਜੋ ਵੋਟਾਂ ਦੇ। ਉਹਨਾਂ ਦੀ ਗੈਰਤ ਯਾਰੋ ਖੰਭ ਲਾ ਕੇ ਉੱਡ ਜਾਂਦੀ, ਮੁੱਲ ਪਾ ਲੈਂਦੇ ਨੇ ਜੋ ਵੋਟਾਂ ਦੇ।
ਉਹ ਦੇਸ਼ ਕਦੇ ਨਹੀਂ ਓ ਕਰਦਾ ਤਰੱਕੀ, ਜਿੱਥੇ ਵਿਕਦੇ ਜ਼ਮੀਰ ਹੋਣ ਲੋਕਾਂ ਦੇ। ਉਹ ਦੇਸ਼ ਕਦੇ ਨਹੀਂ ਓ ਕਰਦਾ ਤਰੱਕੀ, ਜਿੱਥੇ ਵਿਕਦੇ ਜ਼ਮੀਰ ਹੋਣ ਲੋਕਾਂ ਦੇ।
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਡੀ ਆਵਾਜ਼ ਬਹੁਤ ਸੁਰੀਲੀ ਆ। ਮੈਂ ਅਰਦਾਸ ਕਰਦੀ ਆ ਪ੍ਰਮਾਤਮਾ, ਦੇਖੋ ਜਿੱਦਾਂ ਦੀ ਮੇਰੀ ਬੱਚੀ ਉਦਾਂ ਦੀਆਂ ਹੀ ਤੁਸੀਂ ਮੇਰੀਆਂ ਬੱਚੀਆਂ ਹੋ। ਰੱਬ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਿਸ਼ ਕਰੇ। ਤੇ ਸਰੋਤਿਆਂ ਨੂੰ ਮੇਰਾ ਇਹ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜਿੰਨੀ ਵੀ ਬਣਦੀ। ਅਸੀਂ ਹੋਰ ਪਾਸੇ ਬਹੁਤ ਪੈਸਾ ਲਟਾ ਲੈਂਦੇ ਆ, ਜਿੰਨੀ ਵੀ ਬਣਦੀ ਹੈ ਇਹਨਾਂ ਧੀਆਂ ਦੀ ਸਪੋਰਟ ਕਰੋ। ਇਹਨਾਂ ਧੀਆਂ ਦਾ ਕੰਟੈਕਟ ਨੰਬਰ ਆ ਜਿਹੜਾ ਵੀਡੀਓ ਦੇ ਵਿੱਚ ਮੈਂਸ਼ਨ ਕੀਤਾ ਗਿਆ, ਵੀਡੀਓ ਦੀ ਹੈਡਿੰਗ ਤੇ ਵੀ ਦਿੱਤਾ ਜਾਊਗਾ। ਨਾਲ ਇੱਕ ਬੇਨਤੀ ਜ਼ਰੂਰ ਆ ਕਿ ਕੋਈ ਵੀ ਵੀਰ ਰਿਕੁਐਸਟ ਆ ਵੀ ਮੈਨੂੰ ਫੋਨ ਨਾ ਕਰਿਆ ਜੇ, ਜਿਹਨੇ ਵੀ ਫੋਨ ਕਰਨਾ, ਕਿਉਂਕਿ ਮੈਂ ਬਹੁਤ ਬਿਜੀ ਹੁੰਦੀ, ਜਿਹਨੇ ਵੀ ਫੋਨ ਕਰਨਾ ਡਾਇਰੈਕਟਲੀ ਸਿੱਧਾ ਹੀ ਇਹਨਾਂ ਬੱਚੀਆਂ ਦੇ ਨਾਲ ਕੰਟੈਕਟ ਕੀਤਾ ਜਾਵੇ। ਸੋ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।